ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਜ਼ਰੂਰੀ ਬੇਨਤੀ ਕਰਨੀ ਹੈ ਹੜ੍ਹ ਪੀੜਤਾਂ ਦੇ ਬਾਰੇ ਵਿੱਚ। ਸੋ ਬੇਨਤੀ ਹੈ ਸਭ ਤੋਂ ਪਹਿਲਾਂ ਇਹ ਕਿ ਇੱਕ ਤਾਂ ਇਸ ਵੀਡੀਓ ਨੂੰ ਪੂਰੀ ਲਾਸਟ ਤੱਕ ਸੁਣਿਓ ਤੇ ਸੁਣਨ ਤੋਂ ਬਾਅਦ ਇਹਨੂੰ ਵੱਧ ਤੋਂ ਵੱਧ ਜਿਹੜਾ ਆ ਆਪਣੇ ਫੇਸਬੁੱਕ ਉੱਤੇ ਜਾਂ ਹੋਰ ਪੇਜਾਂ ਉੱਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਬੇਨਤੀ ਹੈ ਕਿ ਕੱਲ੍ਹ ਜਿਵੇਂ ਤੁਸੀਂ ਸਾਡੀਆਂ ਵੀਡੀਓ ਸ਼ਾਇਦ ਦੇਖ ਹੀ ਰਹੇ ਹੋਵੋਗੇ ਕਿ ਅਸੀਂ ਕੱਲ੍ਹ ਹੜ੍ਹ ਪੀੜਤ ਜਿਹੜੇ ਪਿੰਡ ਨੇ, ਅਸੀਂ ਉਹਨਾਂ ਪਿੰਡਾਂ ਤੱਕ ਕੱਲ੍ਹ ਅਸੀਂ ਪਹੁੰਚ ਕੀਤੀ ਏ ਮੈਡੀਕਲ ਸਹੂਲਤ ਵਾਸਤੇ, ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਤੱਕ ਕੋਈ ਵੀ ਜਿਹੜੀ ਆ ਮੈਡੀਕਲ ਸਹੂਲਤ ਨਹੀਂ ਪਹੁੰਚੀ, ਨਾ ਹੀ ਕੋਈ ਸਰਕਾਰ ਵੱਲੋਂ ਅਜੇ ਤੱਕ ਉੱਥੇ ਸਹੂਲਤ ਪਹੁੰਚਾਈ ਗਈ ਹੈ। ਸੋ ਕੱਲ੍ਹ ਪਿੰਡਾਂ ਦਾ ਮੁਆਇਨਾ ਕਰਨ ਤੇ ਜੋ ਦੇਖਣ ਦੇ ਵਿੱਚ ਆਇਆ ਵੀ ਉੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਮੈਂ ਇਹਦੇ ਬਾਰੇ ਵੀ ਬੇਨਤੀ ਕਰਨੀ ਹੈ। ਇੱਕ ਤਾਂ ਜਿਨ੍ਹਾਂ ਇਲਾਕਿਆਂ ਵਿੱਚ ਥੋੜ੍ਹਾ ਜਿਹਾ ਪਾਣੀ ਦਾ ਪੱਧਰ ਹੇਠਾਂ ਆਇਆ ਹੈ, ਜਿਹੜੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਹੀ ਅਜੇ ਰਿਹਾਇਸ਼ ਰੱਖੀ ਹੋਈ ਹੈ, ਉੱਥੇ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੈਡ ਬੈਕਟੀਰੀਆ ਜਿਹੜੇ ਫੈਲ ਰਹੇ ਨੇ, ਉਹਨਾਂ ਨੂੰ ਇਚਿੰਗ, ਰੈਸ਼ਜ, ਖਾਰਸ਼ ਵਗੈਰਾ ਦੀ ਪ੍ਰੋਬਲਮ ਜਿਹੜੀ ਆ ਬਹੁਤ ਹੋ ਰਹੀ ਆ। ਕਈਆਂ ਬੱਚਿਆਂ ਦੇ ਵੀ, ਬਜ਼ੁਰਗਾਂ ਦੇ ਵੀ ਸਾਨੂੰ ਜੋ ਅਸੀਂ ਇਲਾਜ ਕਰਕੇ ਆਏ ਹਾਂ ਕੱਲ੍ਹ, ਕਿ ਉਹਨਾਂ ਦੇ ਪੈਰ ਜਿਹੜੇ ਨੇ ਉਹ ਗਲੇ ਪਏ ਨੇ, ਉਹਨਾਂ ਦੇ ਪੈਰਾਂ ਦੇ ਉੱਤੇ ਜ਼ਖਮ, ਖਾਰਸ਼ ਤੇ ਫੰਗਸ ਬਹੁਤ ਹੋ ਚੁੱਕੀ ਹੈ। ਸੋ ਸਾਡੇ ਵੱਲੋਂ ਇਹ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਸੋ ਬੇਨਤੀ ਹੈ ਕਿ ਅਸੀਂ ਹੁਣ ਅੱਜ ਤੋਂ ਅਸੀਂ ਥੋੜ੍ਹਾ ਜਿਹਾ ਕੰਮ ਨੂੰ ਹੋਰ ਜ਼ੋਰ ਦੇ ਨਾਲ ਕਰ ਰਹੇ ਹਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਜਿਹੜਾ ਉਹਨਾਂ ਨੂੰ ਬਿਲਕੁਲ ਫ੍ਰੀ ਜਿਹੜੀ ਹੈ, ਮੁਫਤ ਜਿਹੜੀ ਹੈ ਮੈਡੀਕਲ ਸਹੂਲਤ ਜਿਹੜੀ ਹੈ, ਵਧੀਆ ਤੋਂ ਵਧੀਆ ਸਹੂਲਤ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਵੇ। ਸੋ ਇਹਦੇ ਨਾਲ ਨਾਲ ਉਹਨਾਂ ਇਲਾਕਿਆਂ ਦੇ ਵਿੱਚ ਹੁਣ ਡੇਂਗੂ ਦੀ ਪ੍ਰੋਬਲਮ ਬਹੁਤ ਆ ਰਹੀ ਹੈ। ਲੋਕਾਂ ਦੇ ਪਲੇਟਲੈਟਸ ਕਾਊਂਟ ਜਿਹੜੇ ਨੇ ਉਹ ਵੀ ਘਟ ਰਹੇ ਨੇ, ਕਿਉਂਕਿ ਮੱਛਰ ਬਹੁਤ ਜ਼ਿਆਦਾ ਆ। ਤੇ ਅੱਜ ਅਸੀਂ ਹੁਣ ਬਾਜ਼ਾਰ ਨੂੰ ਚੱਲੇ ਆ, ਉੱਥੋਂ ਅਸੀਂ ਵੱਧ ਤੋਂ ਵੱਧ ਜਿਹੜੀਆਂ ਜਿਹੜੀਆਂ ਵੀ ਕੱਲ੍ਹ ਚੀਜ਼ਾਂ ਸਾਡੇ ਦੇਖਣ ਵਿੱਚ ਆਈਆਂ ਵੀ ਆਹ ਆਹ ਚੀਜ਼ ਦੀ ਉੱਥੇ ਲੋੜ ਆ, ਉਹ ਅਸੀਂ ਉਹਨਾਂ ਦੀ ਜਿਹੜੀ ਆ ਖਰੀਦ ਕਰਾਂਗੇ। ਤੇ ਅਸੀਂ ਵੱਧ ਤੋਂ ਵੱਧ ਜਿਹੜੀ ਆ ਫ੍ਰੀ ਦਵਾਈ ਜਿਹੜੀ ਆ ਲੋਕਾਂ ਦੇ ਵਿੱਚ ਜਿਹੜੀ ਉਹ ਜਾ ਕੇ ਤੇ ਵੰਡਾਂਗੇ। ਸੋ ਅਸੀਂ ਆਪਣੇ ਵੱਲੋਂ 6 ਮਹੀਨੇ ਤੱਕ ਦਾ ਜਿਹੜਾ ਟ੍ਰੀਟਮੈਂਟ ਉਹ ਬਿਲਕੁਲ ਫ੍ਰੀ ਕਰ ਦਿੱਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਵੀਰ ਉਧਰ ਨੂੰ ਸੇਵਾਵਾਂ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਧਰ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਇੱਕ ਜਿਹੜੀਆਂ ਮੱਛਰ ਦੇ ਨਾਲ ਰਿਲੇਟਡ ਜਿਹੜੀਆਂ ਨੇ, ਜਿੱਦਾਂ ਕੋਇਲ ਵਗੈਰਾ ਹੋ ਗਏ ਜਾਂ ਮੋਸਕੀਟੋ ਸਪਰੇਅ ਵਗੈਰਾ ਜਿਹੜੀ ਹੈ, ਉਹ ਵੀ ਉਹਨਾਂ ਲੋਕਾਂ ਨੂੰ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾਵੇ। ਸੋ ਇੱਕ ਬੇਨਤੀ ਸਾਡੇ ਵੱਲੋਂ ਇਹ ਜ਼ਰੂਰੀ ਹੈ ਕਿ ਸਾਨੂੰ ਕੋਈ ਵੀਰ ਜਿਹੜਾ ਰਮਦਾਸ ਜਾਂ ਅਜਨਾਲਾ ਏਰੀਆ ਜਾਂ ਕਿਤੇ ਵੀ ਜਿੱਥੇ ਹੜ੍ਹ ਪੀੜਤ ਲੋਕ ਨੇ, ਉਹ ਏਰੀਆ ਦਾ ਕੋਈ ਹੋਵੇ, ਕਿਉਂਕਿ ਉੱਥੇ ਵੇਖੋ, ਜਦੋਂ ਅਸੀਂ ਗਏ ਸੀ, ਸਾਡੀਆਂ ਕਾਫੀ ਦਵਾਈਆਂ ਜਿਹੜੀਆਂ ਅਜੇ ਗੱਡੀ ਦੇ ਵਿੱਚ ਹੀ ਰਹਿ ਗਈਆਂ ਸੀ। ਤੇ ਸਾਨੂੰ ਟਰੈਕਟਰ ਵੀ ਜਿਹੜਾ ਉਸ ਵੇਲੇ ਐਸਾ ਮਿਲਿਆ, ਜਿਹੜੇ ਕੁਝ ਵੀਰਾਂ ਨੇ, ਸਰਦਾਰ ਪਰਮਜੀਤ ਸਿੰਘ ਲੰਬੜਦਾਰ ਨੇ ਪੰਜ ਗਰਾਈਆਂ ਪਿੰਡ ਤੋਂ, ਉਹ ਆਪ ਸਾਨੂੰ ਟਰੈਕਟਰ ਤੇ ਅੱਗੋਂ ਲੈਣ ਵਾਸਤੇ ਆਏ, ਪਰ ਉਸ ਟਰੈਕਟਰ ਦੀ ਵੀ ਛਤਰੀ ਨਹੀਂ ਸੀ, ਜਿਹਦੇ ਕਰਕੇ ਸਾਡੀਆਂ ਕਾਫੀ ਦਵਾਈਆਂ ਜਿਹੜੀਆਂ ਉਹ ਵੇਸਟ ਵੀ ਹੋਈਆਂ। ਸੋ ਕੋਈ ਐਸਾ ਵੀਰ ਜਿਹਦੇ ਕੋਲ 4x4 tractor ਹੋਵੇ ਤੇ ਕੈਬਨ ਵਾਲਾ ਹੋਵੇ, ਜਿਹਦੇ ਵਿੱਚ ਸਾਡੀਆਂ ਦਵਾਈਆਂ ਜਿਹੜੀਆਂ ਬਰਸਾਤ ਦੇ ਵਿੱਚ ਭਿੱਜ ਨਾ ਸਕਣ ਤੇ ਲੋਕਾਂ ਦੇ ਕੋਲ ਜਿਹੜੀਆਂ ਉਹ ਦਵਾਈਆਂ ਜਿਹੜੀਆਂ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਉਹ ਪਹੁੰਚ ਸਕਣ, ਤੇ ਅਸੀਂ ਇੱਥੋਂ ਤੱਕ ਵੀ ਤੇਲ ਵੀ ਮੁਹੱਈਆ ਕਰਵਾ ਦੇਵਾਂਗੇ। ਤੇ ਬਾਕੀ ਸਾਨੂੰ ਵੇਖੋ, NRI ਵੀਰ ਵੀ ਜਿਹੜੇ ਕੋਈ ਸਪੋਰਟ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਤੇ ਸਾਨੂੰ ਇਸ ਵੇਲੇ ਦਵਾਈਆਂ ਦੀ ਤਾਂ ਕੋਈ ਐਸੀ ਗੱਲ ਨਹੀਂ, ਦਵਾਈ ਤੇ ਵੇਖੋ, ਗੁਰੂ ਰਾਮਦਾਸ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਉਸ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਅਸੀਂ ਜਿੱਦਾਂ ਕਹਿ ਦਿੱਤਾ ਹੈ ਕਿ 6 ਮਹੀਨੇ ਤੱਕ ਇਲਾਜ ਫ੍ਰੀ, ਤੇ ਉਹ ਇਲਾਜ ਫ੍ਰੀ ਹੋਏਗਾ। ਦਵਾਈਆਂ ਦੀ ਸਾਡੇ ਕੋਲੋਂ ਕੋਈ ਕਮੀ ਨਹੀਂ। ਤੇ ਦਵਾਈਆਂ ਹੁਣ ਵੀ ਅਸੀਂ ਕਾਫੀ ਜਿਹੜੀਆਂ ਨੇ ਬਾਜ਼ਾਰ ਦੇ ਵਿੱਚੋਂ, ਮਾਰਕੀਟ ਦੇ ਵਿੱਚੋਂ ਕੋਈ 1.5-2 ਲੱਖ ਦੇ ਕਰੀਬ ਅਸੀਂ ਹੋਰ ਵੀ ਦਵਾਈਆਂ ਅੱਜ ਖਰੀਦਣ ਜਾ ਰਹੇ ਹਾਂ। ਪਰ ਸਾਨੂੰ ਇਸ ਵੇਲੇ ਬਹੁਤ ਹੀ ਜ਼ਿਆਦਾ ਜਿਹੜੀ ਸਖਤ ਲੋੜ ਹੈ ਕਿਸੇ ਐਸੇ ਵੀਰ ਦੀ, ਜਿਹਦੇ ਕੋਲ ਟਰੈਕਟਰ ਹੋਵੇ 4x4 cabin ਵਾਲਾ, ਤੇ ਜਾਂ ਜਿਹੜੇ ਕੁਝ ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਮੇਰੇ ਵੀਰ ਜਿਹੜੇ ਸਾਨੂੰ ਸਹਿਯੋਗ ਕਰ ਰਹੇ ਨੇ, ਸਾਨੂੰ ਮਾਇਆ ਦੀ ਸੇਵਾ ਵੀ ਭੇਜ ਰਹੇ ਨੇ, ਉਸ ਮਾਇਆ ਨੂੰ ਵੀ ਅਸੀਂ ਇਸ ਕਰਕੇ ਹੁਣ ਕਲੈਕਟ ਕਰ ਰਹੇ ਹਾਂ, ਜਮ੍ਹਾਂ ਕਰ ਰਹੇ ਹਾਂ ਕਿ ਤਾਂ ਕਿ ਅਸੀਂ ਆਪਣਾ ਹੀ ਇੱਕ ਨਵਾਂ 4x4 ਜਿਹੜਾ ਟਰੈਕਟਰ ਕੈਬਨ ਵਾਲਾ ਜਿਹੜਾ ਉਹ ਖਰੀਦ ਸਕੀਏ, ਤਾਂ ਕਿ ਅੱਜ ਵੀ ਤੇ ਆਉਣ ਵਾਲੇ ਸਮੇਂ 'ਚ ਵੀ ਜਿੱਥੇ ਕਿਤੇ ਜ਼ਰੂਰਤ ਪੈਂਦੀ ਹੈ, ਕੋਈ ਐਸਾ ਰਸਤਾ ਜਿੱਥੇ ਗੱਡੀਆਂ ਵੀ ਨਹੀਂ ਜਾ ਸਕਦੀਆਂ, ਟਰੈਕਟਰ ਜਾ ਸਕਦਾ ਹੋਵੇ, ਉੱਥੋਂ ਤੱਕ ਅਸੀਂ ਪਹੁੰਚ ਕੇ ਲੋਕਾਂ ਦੀ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕਰ ਸਕੀਏ, ਸੇਵਾ ਕਰ ਸਕੀਏ, ਉਹਨਾਂ ਨੂੰ ਹੈਲਪ ਪਹੁੰਚਾ ਸਕੀਏ। ਸੋ ਜਿਹੜੇ ਵੀ ਵੀਰ ਜਾ ਰਹੇ ਨੇ, ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਵੇਲੇ ਹੈਗੀ ਇੱਕ ਪਸ਼ੂਆਂ ਦੇ ਚਾਰੇ ਦੀ, ਤੂੜੀ ਦੀ, ਅਚਾਰ ਦੀ, ਫਿਰ ਇਹਦੇ ਨਾਲ ਜਿਹੜੀ ਤੁਹਾਨੂੰ ਆਖਿਆ ਵੀ ਮੱਛਰ ਵਾਲੀਆਂ ਜਿਹੜੀਆਂ ਦਵਾਈਆਂ ਨੇ, ਸਪਰੇਅ ਜਾਂ ਓਡੋਮੋਸ ਵਗੈਰਾ ਜਿਹੜੀਆਂ ਮੱਛਰ ਵਾਲੀਆਂ ਕਰੀਮ ਵਗੈਰਾ ਨੇ, ਉਹਨਾਂ ਦੀ ਬਹੁਤ ਜ਼ਰੂਰਤ ਹੈ। ਬਾਕੀ ਇੱਕ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ, ਕਈ ਸੇਵਾਦਾਰ ਜਿਹੜੇ ਆਪਣੇ ਵੱਲੋਂ ਤੇ ਚਲੋ ਸਾਰੇ ਸੇਵਾ ਹੀ ਕਰਦੇ ਨੇ, ਜਿਵੇਂ ਕਿ ਦਵਾਈਆਂ ਲੋਕਾਂ ਨੂੰ ਦੇ ਆਉਂਦੇ ਨੇ। ਹੁਣ ਕੱਲ੍ਹ ਸਾਡੇ ਕੋਲ ਉੱਥੇ 6-7 ਕੇਸ ਐਸੇ ਦੇਖਣ ਨੂੰ ਮਿਲੇ ਜਿਹੜੇ ਕਹਿੰਦੇ ਸੀ ਵੀ ਸੇਵਾਦਾਰਾਂ ਕੋਲ ਅਸੀਂ ਦਵਾਈਆਂ ਲੈ ਲਈਆਂ ਨੇ, ਆਹ ਦਵਾਈ ਉਹਨਾਂ ਨੂੰ, ਕਈਆਂ ਨੂੰ ਦਵਾਈ ਰਿਐਕਸ਼ਨ ਕਰ ਗਈ, ਕਈਆਂ ਨੂੰ ਰੈਸਪੀਰੇਟਰੀ ਸਿਸਟਮ ਦੀ, ਸਾਹ ਲੈਣ ਦੇ ਵਿੱਚ ਜਿੱਦਾਂ ਕਹਿ ਦਈਏ ਵੀ ਦਿੱਕਤ ਉਹਨਾਂ ਨੂੰ, ਉਸ ਸਿਸਟਮ ਦੀ ਪ੍ਰੋਬਲਮ ਆਉਣ ਲੱਗ ਪਈ, ਕਈਆਂ ਨੂੰ ਉਹਨਾਂ ਦੀ ਇਚਿੰਗ ਰੈਸ਼ਿਜ਼ ਜਿਹੜੀ ਸੀ ਹੋਰ ਜ਼ਿਆਦਾ ਵੱਧ ਗਈ, ਕਈਆਂ ਨੂੰ ਉਸ ਦਵਾਈ ਦੇ ਨਾਲ ਅਲਰਜੀ ਹੋਣ ਦੇ ਨਾਲ ਬਹੁਤ ਜ਼ਿਆਦਾ ਤੇਜ਼ ਬੁਖਾਰ ਆ ਗਿਆ। ਇਸ ਕਰਕੇ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਜਿਹੜੀ ਦਵਾਈ ਜਿਹੜੀ ਆ ਉਹ ਨਾ ਦਿੱਤੀ ਜਾਵੇ। ਜਿਹੜਾ ਵੀ ਵੀਰਾਂ ਨੇ ਦਵਾਈਆਂ ਦੀ ਸੇਵਾ ਕਰਨੀ ਹੈ, ਉਹ ਸਾਡੇ ਨਾਲ ਸਹਿਯੋਗ ਕਰ ਸਕਦੇ ਆ। ਆਪਣੇ ਹੱਥੀਂ ਉਹ ਲੋਕਾਂ ਨੂੰ ਦਵਾਈਆਂ ਵੰਡਣ, ਅਸੀਂ ਉੱਥੇ ਉਹਨਾਂ ਦੀ ਆ ਕੇ ਹੈਲਪ ਕਰਾਂਗੇ, ਉਹਨਾਂ ਨੂੰ ਸਲਾਹ ਦੇਵਾਂਗੇ ਕਿਸ ਪੇਸ਼ੈਂਟ ਨੂੰ ਕਿਹੜੀ ਦਵਾਈ ਜਿਹੜੀ ਆ ਉਹ ਦਿੱਤੀ ਜਾਵੇ।
ਜਾਂ ਉਹ ਸਾਡੇ ਨਾਲ ਆ ਸਕਦੇ ਨੇ, ਉੱਥੇ ਆ ਕੇ ਦਵਾਈਆਂ ਜਿਹੜੀਆਂ ਉਹ ਵੰਡ ਸਕਦੇ ਨੇ। ਸੋ ਇਸ ਗੱਲ ਦਾ ਜਿਹੜਾ ਆ ਬਹੁਤ ਧਿਆਨ ਰੱਖਿਆ ਜਾਵੇ, ਕਿਉਂਕਿ ਅਸੀਂ ਸੇਵਾ ਕਰਨੀ ਹੈ। ਇਸ ਵੇਲੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਬਹੁਤ ਗੰਭੀਰ ਹੋਏ ਨੇ। ਉੱਧਰ ਅਸੀਂ ਜਦੋਂ ਜਾ ਕੇ ਦੇਖਿਆ, ਲੋਕਾਂ ਦਾ ਬਹੁਤ ਹੀ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਜਿਸ ਪਿੰਡ ਕੱਲ੍ਹ ਅਸੀਂ ਪਹੁੰਚੇ ਸੀ, ਉੱਥੇ ਉਹਦੇ ਨੇੜੇ ਦਾ ਪਿੰਡ, ਪਿੰਡ ਗੱਗੜ, ਜਿੱਥੇ ਇੱਕ ਨੌਜਵਾਨ ਦੀ ਸੱਪ ਲੜਨ ਦੇ ਨਾਲ ਮੌਤ ਹੋ ਚੁੱਕੀ ਹੈ। ਸੋ ਸੱਪ ਲੜਨ ਦੇ ਨਾਲ ਫਸਟ ਏਡ ਜਾਂ ਮੁੱਢਲੀ ਸਹਾਇਤਾ ਕੀ ਲਈ ਜਾ ਸਕਦੀ ਹੈ, ਉਹ ਵੀ ਅਸੀਂ ਫੇਸਬੁੱਕ ਦੇ ਉੱਤੇ ਵੀ, ਆਪਣੇ WhatsApp ਗਰੁੱਪਾਂ ਦੇ ਉੱਤੇ ਵੀ ਉਹ ਮੈਂ ਸਾਰੀ ਜਿਹੜੀ ਆ ਆਪਣੇ ਉਹਦੇ ਸਾਵਧਾਨੀਆਂ ਜਿਹੜੀਆਂ ਉਹ ਪਾਈਆਂ ਹੋਈਆਂ ਨੇ, ਕਿਉਂਕਿ ਉੱਧਰ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਆ ਇਹ ਸੱਪ ਜਿਹੜੇ ਆ ਉਹ ਆ ਰਹੇ ਨੇ। ਮਤਲਬ ਵੀ ਜਿਹੜੇ ਦਰਿਆ ਦੇ ਨਾਲ ਨਾਲ ਕੰਢਿਆਂ ਤੋਂ ਪਿੰਡਾਂ ਦੇ ਵਿੱਚ ਸੱਪ ਬਹੁਤ ਜ਼ਿਆਦਾ ਵੜ ਗਏ ਨੇ। ਕੱਲ੍ਹ ਅਸੀਂ ਵੀ ਬਹੁਤ ਸਾਰੇ ਸੱਪ ਆਪਣੇ ਰਸਤਿਆਂ ਦੇ ਵਿੱਚ ਜਾਂਦਿਆਂ ਹੋਇਆਂ ਜਿਹੜੇ ਦੇਖੇ ਸੀ, ਜਿਨ੍ਹਾਂ ਦੇ ਵਿੱਚ ਮੋਨੋਸਲਿਡ ਕੋਬਰਾ ਜਿਹੜਾ ਉਹ ਬਹੁਤ ਜ਼ਿਆਦਾ ਹੈ, ਜਿਹੜਾ ਕਿ ਬਹੁਤ ਜ਼ਹਿਰੀਲਾ ਹੈ। ਫਿਰ ਕਾਮਨ ਕਰੇਟ ਜਿਹੜਾ ਉਹ ਵੀ ਬਹੁਤ ਉੱਧਰ ਜਿਹੜਾ ਆਇਆ ਹੋਇਆ ਹੈ। ਸੋ ਗੱਗੜ ਪਿੰਡ ਦੇ ਵਿੱਚ ਜਿੱਦਾਂ ਮੈਂ ਗੱਲ ਕਰ ਰਿਹਾ ਸੀ ਕਿ ਪਰਸੋਂ ਉੱਥੇ ਇੱਕ ਨੌਜਵਾਨ ਨੂੰ ਜਿਹੜਾ ਆ ਸੱਪ ਲੜਿਆ, ਜਿੱਥੇ ਵੇਖੋ ਕੋਈ ਵੀ ਸਾਡੀ ਸਰਕਾਰੀ ਸਹੂਲਤ ਨਹੀਂ ਪਹੁੰਚ ਸਕੀ। ਜਿਹੜੇ ਕੋਈ ਸੇਵਾਦਾਰ ਵਿਚਾਰੇ ਫਸਟ ਏਡ ਕਿੱਟਾਂ ਬਣਵਾ ਕੇ ਡਾਕਟਰਾਂ ਕੋਲ ਲੈ ਕੇ ਗਏ ਸੀ, ਲੋਕਾਂ ਨੂੰ ਦਿੱਤੀਆਂ। ਹੁਣ ਉਹਨਾਂ ਵਿਚਾਰੇ ਇਹੋ ਜਿਹੇ ਸੀਰੀਅਸ ਕੰਡੀਸ਼ਨ ਦੇ ਵਿੱਚ ਪੇਸ਼ੈਂਟ ਦੀ ਹਾਲਤ ਨਹੀਂ ਸੀ ਕਰ ਸਕਦੇ, ਤੇ ਉਸ ਨੂੰ ਨਾ ਮਦਦ ਮਿਲਣ ਦੇ ਕਾਰਨ ਉਸ ਨੌਜਵਾਨ ਦੀ ਜਿਹੜੀ ਆ ਮੌਤ ਹੋ ਗਈ ਹੈ। ਉਸ ਚੀਜ਼ ਦਾ ਸਾਨੂੰ ਬੇਹੱਦ ਹੀ ਅਫਸੋਸ ਹੈ। ਸਾਨੂੰ ਆਪਣੇ ਆਪ ਦੇ ਵਿੱਚ ਹੀ ਇਹ ਦੁੱਖ ਲੱਗ ਰਿਹਾ ਸੀ ਵੀ ਅਸੀਂ ਕਿਉਂ ਨਹੀਂ ਉੱਥੇ ਪਹੁੰਚ ਸਕੇ, ਅਸੀਂ ਕਿਉਂ ਨਹੀਂ ਉਸ ਨੌਜਵਾਨ ਦੀ ਜਿਹੜੀ ਮਦਦ ਕਰ ਸਕੇ। ਸੋ ਅਸੀਂ ਕੱਲ੍ਹ ਨੂੰ, ਅੱਜ ਅਸੀਂ ਮੈਡੀਸਨ ਕਲੈਕਟ ਕਰ ਰਹੇ ਹਾਂ, ਕੱਲ੍ਹ ਨੂੰ ਫਿਰ ਅਸੀਂ ਉਸੇ ਪਿੰਡ ਜਿੱਥੇ ਉਸ ਨੌਜਵਾਨ ਦੀ ਡੈਥ ਹੋਈ ਹੈ, ਗੱਗੜ ਪਿੰਡ, ਉੱਥੇ ਜਾ ਕੇ ਵੀ ਅਸੀਂ ਆਪਣਾ ਜਿਹੜਾ ਆ ਉਹ ਮੈਡੀਕਲ ਕੈਂਪ ਤੇ ਹਰ ਇੱਕ ਘਰ ਦੇ ਵਿੱਚ ਦਵਾਈ ਜਿਹੜੀ ਉਹ ਪਹੁੰਚਾਈ ਜਾਏਗੀ, ਤਾਂ ਕਿ ਕਿਸੇ ਦਾ ਵੀ ਜਿਹੜਾ ਆ ਨਾ ਮਾਲੀ ਨੁਕਸਾਨ ਤਾਂ ਬਹੁਤ ਹੋ ਚੁੱਕਾ ਹੈ, ਪਰ ਕਿਸੇ ਦਾ ਵੀ ਜਾਨੀ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਮੇਰੀ ਇਹ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਨ੍ਹਾਂ ਵੀ ਵੀਰਾਂ ਨੇ ਉੱਧਰ ਦਵਾਈਆਂ ਦੀ ਸੇਵਾ ਕਰਨੀ ਹੈ, ਉਹ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਜਿਹੜੀ ਆ ਉਹ ਦਵਾਈ ਜਿਹੜੀ ਆ ਉਹ ਨਾ ਦੇਣ। ਜਿੱਥੇ ਸਾਡੀ ਜ਼ਰੂਰਤ ਪੈਂਦੀ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਮੋਬਾਈਲ ਨੰਬਰ ਜਿਹੜਾ ਉਹ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਸੋ ਇੰਨੀ ਕੁ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਤੇ ਜਿਹੜੇ ਵੀ ਵੀਰ ਸਾਨੂੰ ਜਿਹੜੀ ਆ ਉਹ ਕੋਈ ਸਾਡਾ ਸਹਿਯੋਗ ਕਰਨਾ ਚਾਹੁੰਦੇ ਆ, ਉਹ ਵੀ ਸਾਡੇ ਨਾਲ ਇਸ ਨੰਬਰ ਦੇ ਉੱਤੇ ਸੰਪਰਕ ਕਰਨ। ਬਾਕੀ ਇਸ ਵੇਲੇ NRI ਵੀਰਾਂ ਨੂੰ ਵੀ ਬੇਨਤੀ ਹੈ ਕਿ ਜੇਕਰ ਤੁਹਾਡੇ ਚੋਂ ਕੋਈ ਸੇਵਾ ਕਰ ਸਕਦਾ ਹੈ ਤੇ ਸਾਨੂੰ ਟਰੈਕਟਰ ਦੀ ਬਹੁਤ ਜ਼ਰੂਰਤ ਹੈ, ਤੇ ਜਾਂ ਜਿਸ ਕੋਲ ਟਰੈਕਟਰ ਹੋਵੇ ਕੈਬਨ ਵਾਲਾ, ਉਹ ਵੀਰ ਸਾਡੇ ਨਾਲ ਫਿਲਹਾਲ ਜੇ ਛੇਤੀ ਮਦਦ ਕਰ ਸਕਦਾ ਹੈ ਤੇ ਉਹਦੀ ਵੀ ਸਾਨੂੰ ਬਹੁਤ ਜ਼ਰੂਰਤ ਹੈ। ਜਿਵੇਂ ਆਪ ਜੀ ਨੂੰ ਚੰਗਾ ਲੱਗੇ, ਉਸੇ ਤਰੀਕੇ ਨਾਲ ਜਿਹੜੀ ਹੈ ਉਹ ਸਾਡੇ ਨਾਲ ਸਹਿਯੋਗ ਕਰਕੇ ਤੇ ਇਸ ਸੇਵਾ ਦੇ ਵਿੱਚ ਜਿਹੜਾ ਯੋਗਦਾਨ ਪਾਓ। ਸੋ ਆਪਣੇ ਵੱਲੋਂ ਅਸੀਂ 6 ਮਹੀਨੇ ਤੱਕ ਜਿਹੜਾ ਆ ਜਿੰਨੇ ਵੀ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਵੇਖੋ ਹੁਣ ਤਾਂ ਸਾਰੇ ਸੇਵਾ ਕਰ ਰਹੇ ਨੇ, ਹੁਣ ਕਈ ਲੋਕ ਜਿਹੜੇ ਆਪਣੇ ਘਰਾਂ ਤੋਂ ਰਿਮੂਵ ਹੋਏ ਨੇ, ਉਹਨਾਂ ਹੁਣ ਆਪਣੇ ਘਰਾਂ ਦੇ ਵਿੱਚ ਜਾਣਾ ਹੈ।
ਹੁਣ ਉੱਥੇ ਕਈ ਤਰ੍ਹਾਂ ਦੀ ਇਨਫੈਕਸ਼ਨ ਪੈਦਾ ਹੋਣੀ ਆ। ਫਿਰ ਬਾਅਦ ਵਿੱਚ ਉਹਨਾਂ ਨੂੰ ਅਸਲ ਰੋਗ ਤਾਂ ਫਿਰ ਸ਼ੁਰੂ ਹੋਣੇ ਨੇ ਜਦੋਂ ਆਹ ਹਾਰਟ ਦਾ ਪਾਣੀ ਜਿਹੜਾ ਲਹਿ ਜਾਣਾ, ਜਦੋਂ ਇਹਦਾ ਪਾਣੀ ਦਾ ਲੈਵਲ ਘਟ ਜਾਣਾ। ਤੇ ਉਸ ਵੇਲੇ ਵੀ ਜਿਹੜੀ ਸਾਡੀ ਟੀਮ ਜਿਹੜੀ ਇਹ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਰਹੇਗੀ। ਆਉਣ ਵਾਲੇ 6 ਮਹੀਨਿਆਂ ਤੱਕ ਆਪਣੇ ਵੱਲੋਂ ਅਸੀਂ ਫ੍ਰੀ ਇਲਾਜ ਦੀ ਜਿਹੜੀ ਆ ਉਹ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।